ਉਹਨਾਂ ਨੇ ਪ੍ਰੇਮ ਕੀਤਾ, ਪਿਆਰ ਕੀਤਾ, ਮੁਹੱਬਤ ਕੀਤੀ ਰੱਬ ਦੇ ਨਾਲ, ਤੇ ਇਹੀ ਮੈਸੇਜ ਸਾਨੂੰ ਦਿੱਤਾ ਵੀ ਜੇ ਰੱਬ ਨੂੰ ਪਾਉਣਾ ਚਾਹੁੰਦੇ ਹੋ ਨਾ, ਆਪਸ ਵਿੱਚ ਪ੍ਰੇਮ ਪਿਆਰ ਭਾਵਨਾ ਬਣਾ ਲਓ।
ਉਹਨਾਂ ਨੇ ਪ੍ਰੇਮ ਕੀਤਾ, ਪਿਆਰ ਕੀਤਾ, ਮੁਹੱਬਤ ਕੀਤੀ ਰੱਬ ਦੇ ਨਾਲ, ਤੇ ਇਹੀ ਮੈਸੇਜ ਸਾਨੂੰ ਦਿੱਤਾ ਵੀ ਜੇ ਰੱਬ ਨੂੰ ਪਾਉਣਾ ਚਾਹੁੰਦੇ ਹੋ ਨਾ, ਆਪਸ ਵਿੱਚ ਪ੍ਰੇਮ ਪਿਆਰ ਭਾਵਨਾ ਬਣਾ ਲਓ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਬਾਈਬਲ, ਕੁਰਾਨ, ਚਾਰੇ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਕਹਿਣ ਤੋਂ ਭਾਵ ਇਹ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਨਾ, ਇਹਨਾਂ ਨੂੰ ਇੱਕ ਥਾਂ, ਇੱਕ ਪਲੰਗ, ਇੱਕ ਕਮਰੇ ਤੇ ਰੱਖ ਲਿਓ, ਇਹ ਆਪਸ ਵਿੱਚ ਲੜਨਗੇ ਨਹੀਂ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਬਾਈਬਲ, ਕੁਰਾਨ, ਚਾਰੇ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਕਹਿਣ ਤੋਂ ਭਾਵ ਇਹ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਨਾ, ਇਹਨਾਂ ਨੂੰ ਇੱਕ ਥਾਂ, ਇੱਕ ਪਲੰਗ, ਇੱਕ ਕਮਰੇ ਤੇ ਰੱਖ ਲਿਓ, ਇਹ ਆਪਸ ਵਿੱਚ ਲੜਨਗੇ ਕਿ ਲੜਨਗੇ ਬੋਲੋ?
ਕਿ ਲੜਨਗੇ ਬੋਲੋ? ਨਹੀਂ ਲੜਦੇ, ਆਪਸ ਵਿੱਚ ਨਹੀਂ ਲੜਦੇ, ਪਰ ਇਹਨਾਂ ਨੂੰ ਪੜ੍ਹਨ ਵਾਲੇ ਜ਼ਰੂਰ ਲੜਦੇ ਨੇ।
ਨਹੀਂ ਲੜਦੇ, ਆਪਸ ਵਿੱਚ ਨਹੀਂ ਲੜਦੇ, ਪਰ ਇਹਨਾਂ ਨੂੰ ਪੜ੍ਹਨ ਵਾਲੇ ਜ਼ਰੂਰ ਲੜਦੇ ਨੇ।
ਆਖੋ ਸਤਨਾਮ।
ਆਖੋ ਸਤਨਾਮ।
ਇਹਨਾਂ ਨੂੰ ਪੜ੍ਹ ਕੇ ਉਪਦੇਸ਼ ਦੇਣ ਵਾਲੇ, ਸਿੱਖਿਆ ਦੇਣ ਵਾਲੇ ਜ਼ਰੂਰ ਲੜਦੇ ਨੇ।
ਇਹਨਾਂ ਨੂੰ ਪੜ੍ਹ ਕੇ ਉਪਦੇਸ਼ ਦੇਣ ਵਾਲੇ, ਸਿੱਖਿਆ ਦੇਣ ਵਾਲੇ ਨਹੀਂ ਨਹੀਂ ਸਾਡਾ ਬਾਬਾ ਵੱਡਾ ਹੈ, ਨਹੀਂ ਸਾਡੀ ਕੁਰਾਨ ਵੱਡੀ ਹੈ, ਸਾਡਾ ਬਾਈਬਲ ਵੱਡਾ ਹੈ, ਸਾਡੇ ਵੇਦ ਵੱਡੇ ਨੇ।
ਨਹੀਂ ਨਹੀਂ ਸਾਡਾ ਬਾਬਾ ਵੱਡਾ ਹੈ, ਨਹੀਂ ਸਾਡੀ ਕੁਰਾਨ ਵੱਡੀ ਹੈ, ਸਾਡਾ ਬਾਈਬਲ ਵੱਡਾ ਹੈ, ਸਾਡੇ ਵੇਦ ਵੱਡੇ ਨੇ। ਨਹੀਂ,
ਨਹੀਂ,
ਇਹ ਤਾਂ ਹੈ ਹੀ ਵੱਡੇ ਨੇ, ਇਹਨਾਂ ਨੂੰ ਵੱਡੇ ਕੀ ਕਰੋਗੇ?
ਇਹ ਤਾਂ ਹੈ ਹੀ ਵੱਡੇ ਨੇ, ਇਹਨਾਂ ਨੂੰ ਵੱਡੇ ਕੀ ਕਰੋਗੇ?
ਪੜ੍ਹ ਕੇ ਇਹਨਾਂ ਨੂੰ ਅਸੀਂ ਵੱਡੇ ਹੋਣਾ ਹੈ, ਅਵਸਥਾ ਕਰਕੇ, ਸੋਚ ਕਰਕੇ।
ਪੜ੍ਹ ਕੇ ਇਹਨਾਂ ਨੂੰ ਅਸੀਂ ਵੱਡੇ ਹੋਣਾ ਹੈ, ਅਵਸਥਾ ਕਰਕੇ, ਸੋਚ ਕਰਕੇ।
ਇਹ ਕਿਸੇ ਦੀ ਨਿੰਦਿਆ ਨਹੀਂ ਕਰਦੇ, ਇਹ ਆਪਸ ਵਿੱਚ ਲੜਦੇ ਨਹੀਂ, ਲੜਾਉਂਦੇ ਨਹੀਂ, ਪਰ ਅਸੀਂ ਜੀਭਾਂ ਦੇ ਸਵਾਦ ਪਿੱਛੇ ਲਾਲਚੀ ਹੋ ਕੇ, ਆਪਣੀ ਚੌਧਰ, ਆਪਣੀ ਭੁੱਖ ਕਰਕੇ ਅਸੀਂ ਇੱਕ ਦੂਜੇ ਦੇ ਨਾਲ ਲੜਦੇ ਪਏ।
ਇਹ ਕਿਸੇ ਦੀ ਨਿੰਦਿਆ ਨਹੀਂ ਕਰਦੇ, ਇਹ ਆਪਸ ਵਿੱਚ ਲੜਦੇ ਨਹੀਂ, ਲੜਾਉਂਦੇ ਨਹੀਂ, ਪਰ ਅਸੀਂ ਜੀਭਾਂ ਦੇ ਸਵਾਦ ਪਿੱਛੇ ਲਾਲਚੀ ਹੋ ਕੇ, ਆਪਣੀ ਚੌਧਰ, ਆਪਣੀ ਭੁੱਖ ਕਰਕੇ ਅਸੀਂ ਇੱਕ ਦੂਜੇ ਦੇ ਨਾਲ ਲੜਦੇ ਪਏ।
ਲੇਕਿਨ ਇਹ ਸਾਨੂੰ ਪਾਠ ਦਾ, ਪਿਆਰ ਦਾ ਪਾਠ ਪੜ੍ਹਾਉਂਦੇ ਪਏ ਨੇ।
ਲੇਕਿਨ ਇਹ ਸਾਨੂੰ ਪਾਠ ਦਾ, ਪਿਆਰ ਦਾ ਪਾਠ ਪੜ੍ਹਾਉਂਦੇ ਪਏ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਵੇਦ ਕਿਤੇਵ ਕਹੋ ਮਤ ਝੂਠੇ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਵੇਦ ਕਤੇਬ ਕਹੋ ਮਤ ਝੂਠੇ।
ਝੂਠਾ ਜੋ ਨਾ ਵਿਚਾਰੈ, ਝੂਠੇ ਅਸੀਂ ਆ, ਝੂਠੇ ਆਪਾਂ, ਇਹ ਝੂਠੇ ਨਹੀਂ।
ਝੂਠਾ ਜੋ ਨਾ ਵਿਚਾਰੈ, ਝੂਠੇ ਅਸੀਂ ਆ, ਝੂਠੇ ਆਪਾਂ, ਇਹ ਝੂਠੇ।
ਆਓ ਫਿਰਿਓ, ਸਭ ਦਾ ਧੰਨਵਾਦ।
ਆਓ ਫਿਰਿਓ, ਸਭ ਦਾ ਧੰਨਵਾਦ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਇਤਨੀ ਕੁ ਬੇਨਤੀਆਂ ਪ੍ਰਵਾਨ ਕਰਿਓ।
ਹੋਈਆਂ ਭੁੱਲਾਂ ਚੁੱਕਾਂ ਮੈਂ ਇਤਨੀ ਕੁ ਬੇਨਤੀਆਂ ਪ੍ਰਵਾਨ।